ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲੇ ਕਿਸ ਤਰ੍ਹਾਂ ਪ੍ਰਗਟ ਹੋਏ, ਇਹਨਾਂ ਦਾ ਇਤਿਹਾਸ ਸਾਂਝਾ ਕਰਾਂਗੇ। ਇਹਨਾਂ ਦੀ ਖੋਜ ਕਰਨ ਵਾਲੇ ਬਾਬਾ ਮੱਖਣ ਸ਼ਾਹ ਲੁਬਾਣਾ ਸਨ। ਬਾਬਾ ਮੱਖਣ ਸ਼ਾਹ ਲੁਬਾਣਾ ਦਾ ਜਨਮ ਸੰਨ 1619 ਨੂੰ ਕਰਨਾਟਕ ਦੇ ਸ਼ਹਿਰ ਹੰਪੀ ਵਿੱਚ ਹੋਇਆ ਹੈ। ਕਈ ਪੱਤਰਕਾਰਾਂ ਦਾ ਬਿਆਨ ਹੈ ਕਿ ਇਹਨਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਗੁੱਜਰਾਂਵਾਲੇ ਵਿੱਚ ਹੋਇਆ ਹੈ। ਸੋ ਪੱਤਰਕਾਰਾਂ ਦੇ ਆਪਣੇ ਆਪਣੇ ਵਿਚਾਰ ਹਨ। ਸੋ ਆਪ ਜੀ ਨੂੰ ਅਸੀਂ ਇਹਨਾਂ ਦੇ ਜਨਮ ਬਾਰੇ ਕਰਨਾਟਕਾ ਸ਼ਹਿਰ ਦੇ ਹੰਪੀ ਸ਼ਹਿਰ ਵਿੱਚ ਦੱਸਿਆ ਹੈ। ਆਪ ਜੀ ਬੜੇ ਅਮੀਰ ਘਰਾਣੇ ਵਿੱਚੋਂ ਸਨ ਤੇ ਲੁਬਾਣਾ ਜਾਤੀ ਨਾਲ ਸੰਬੰਧ ਰੱਖਦੇ ਸਨ। ਬਾਬਾ ਮੱਖਣ ਸ਼ਾਹ ਜੀ ਦੀ ਮਾਤਾ ਦਾ ਨਾਮ ਵਿਜੇ ਦੇਵੀ ਸੀ ਤੇ ਪਿਤਾ ਦਾ ਨਾਮ ਭਾਈ ਦਾਸ ਸੀ। ਆਪ ਜੀ ਦੀ ਪਤਨੀ ਦਾ ਨਾਮ ਸ਼ੀਤਲ ਦੇਵੀ ਸੀ ਤੇ ਆਪ ਜੀ ਦੇ ਚਾਰ ਪੁੱਤਰ ਸਨ, ਲਾਲ ਚੰਦ, ਜਵੰਦਾ ਸ਼ਾਹ, ਕੁਸ਼ਲ ਚੰਦ ਤੇ ਚੰਦੂ ਲਾਲ। ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਭਾਈ ਲੱਖੀ ਸ਼ਾਹ ਬਣਜਾਰਾ ਨੇ ਸਿੱਖ ਧਰਮ ਵਿੱਚ ਬਹੁਤ ਬੜਾ ਯੋਗਦਾਨ ਪਾਇਆ। ਮੱਖਣ ਸ਼ਾਹ ਲੁਬਾਣਾ ਤੇ ਬਾਬਾ ਲੱਖੀ ਸ਼ਾਹ ਜੀ ਆਪਸ ਵਿੱਚ ਰਿਸ਼ਤੇ ਵਿੱਚੋਂ ਸਕੇ ਸਾਢੂ ਸਨ। ਮੱਖਣ ਸ਼ਾਹ ਜੀ ਦਾ ਬਹੁਤ ਬੜਾ ਵਪਾਰ ਧੰਦਾ ਵਪਾਰ ਕਰਦੇ ਸਨ। ਇਹਨਾਂ ਦਾ ਵਪਾਰ ਏਸ਼ੀਆ, ਅਫਰੀਕਾ ਤੇ ਯੂਰਪ ਤੱਕ ਫੈਲਿਆ ਹੋਇਆ ਸੀ। ਇੱਕ ਦਿਨ ਇਹਨਾਂ ਦਾ ਬੇੜਾ ਸਮੁੰਦਰ ਵਿੱਚ ਫਸ ਗਿਆ ਤੇ ਬਾਬਾ ਮੱਖਣ ਸ਼ਾਹ ਜੀ ਨੇ ਮਨ ਹੀ ਮਨ ਗੁਰੂ ਸਾਹਿਬ ਜੀ ਅੱਗੇ ਅਰਦਾਸ ਕੀਤੀ ਕਿ ਹੇ ਮਹਾਰਾਜ, ਮੇਰਾ ਬੇੜਾ ਪਾਰ ਕਰ ਦਿਓ, ਮੈਂ ਆਪ ਜੀ ਦੇ 500 ਮੋਹਰਾਂ ਦੀ ਸੁੱਖ ਸੁੱਖੀ ਹੈ, ਸੋ ਮੈਂ ਆਪ ਜੀ ਦੇ ਦਰਬਾਰ ਵਿੱਚ 500 ਮੋਹਰਾਂ ਭੇਟ ਕਰਾਂਗਾ। ਇਹ ਅਰਦਾਸ ਮਹਾਰਾਜ ਦੇ ਦਰ ਪ੍ਰਵਾਨ ਹੋ ਗਈ। ਉਸ ਤੋਂ ਬਾਅਦ ਮੱਖਣ ਸ਼ਾਹ ਦਾ ਬੇੜਾ ਪਾਰ ਹੋ ਗਿਆ। ਇੱਕ ਦਿਨ ਮੱਖਣ ਸ਼ਾਹ ਤੇ ਉਸ ਦੀ ਪਤਨੀ ਨੇ ਸੁੱਖਣਾ ਦੇਣ ਵਾਸਤੇ ਸੋਚਿਆ ਤੇ ਉਹ ਦੋਏ ਜਣੇ ਦਿੱਲੀ ਪਹੁੰਚੇ। ਤਾਂ ਦਿੱਲੀ ਜਾਣ ਤੇ ਉਹਨਾਂ ਨੂੰ ਪਤਾ ਲੱਗਾ ਕਿ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਅਗਲੇ ਗੁਰੂ ਦਾ ਬਾਬਾ ਬਕਾਲਾ ਜੀ ਕਹਿ ਕੇ ਹੁਕਮ ਕਰ ਗਏ ਹਨ। ਉਸ ਤੋਂ ਬਾਅਦ ਮੱਖਣ ਸ਼ਾਹ ਲੁਬਾਣਾ ਬਕਾਲੇ ਪਹੁੰਚਿਆ ਤੇ ਕੀ ਦੇਖਦਾ ਹੈ ਕਿ ਉੱਥੇ 22 ਮੰਜੀਆਂ ਲਗਾ ਕੇ ਨਕਲੀ ਗੁਰੂ ਬਣ ਬੈਠੇ ਹਨ।
ਤਾਂ ਉਸਨੇ ਸੋਚਿਆ ਕਿ ਇਹ ਸੁੱਖਣਾ ਮੈਂ ਹੁਣ ਕਿਸ ਨੂੰ ਦੇਵਾਂ? ਫਿਰ ਉਹਨਾਂ ਨੇ ਮਨ ਹੀ ਮਨ ਇਹ ਵਿਚਾਰ ਕੀਤੀ ਕਿ 500-500 ਮੋਹਰਾਂ ਹਰੇਕ ਦੇ ਅੱਗੇ ਰੱਖ ਕੇ ਮੱਥਾ ਟੇਕ ਦੇਵਾਂਗਾ। ਜੋ ਅਸਲੀ ਗੁਰੂ ਹੋਵੇਗਾ, ਉਹ ਆਪਣੇ ਆਪ ਹੀ ਬਾਕੀ ਦੀਆਂ ਮੋਹਰਾਂ ਮੰਗ ਲਵੇਗਾ। ਉਹਨਾਂ ਨੇ ਇਸ ਤਰ੍ਹਾਂ ਹੀ ਕੀਤੀ, ਪੰਜ ਪੰਜ ਮੋਹਰਾਂ ਹਰੇਕ ਦੇ ਅੱਗੇ ਰੱਖ ਕੇ ਮੱਥਾ ਟੇਕਦੇ ਗਏ ਤੇ ਨਕਲੀ ਗੁਰੂ ਪੰਜ ਪੰਜ ਮੋਹਰਾਂ ਚੱਕ ਕੇ ਸਤ ਕਰਤਾਰ ਦਾ ਜਾਪ ਕਰਕੇ ਆਸ਼ੀਰਵਾਦ ਦਿੰਦੇ ਰਹੇ। ਉਸ ਤੋਂ ਬਾਅਦ ਮੱਖਣ ਸ਼ਾਹ ਲੁਬਾਣਾ ਜੀ ਨੇ ਉਹਨਾਂ ਲੋਕਾਂ ਨੂੰ ਪੁੱਛਿਆ ਕਿ ਭਾਈ, ਕੋਈ ਹੋਰ ਵੀ ਹੈ ਜੋ ਇਸ ਥਾਂ ਸਾਧੂ ਮਹਾਤਮਾ ਦੇ ਵੇਸ ਵਿੱਚ ਹਨ? ਤਾਂ ਕਿਸੇ ਨੇ ਦੱਸਿਆ ਕਿ ਇੱਕ ਹੋਰ ਹੈ ਜੋ ਭੋਰੇ ਵਿੱਚ ਬੈਠਿਆ ਤਪੱਸਿਆ ਕਰਦਾ ਹੈ ਔਰ ਉਹ ਕਿਸੇ ਦੇ ਮੱਥੇ ਨਹੀਂ ਲੱਗਦਾ ਤੇ ਲੋਕ ਉਸ ਨੂੰ ਤੇਗਾ ਤੇਗਾ ਆਖਦੇ ਹਨ। ਤੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਪੰਜ ਮੋਹਰਾਂ ਗੁਰੂ ਜੀ ਦੇ ਮੋਹਰੇ ਰੱਖ ਕੇ ਵੀ ਉਸੇ ਤਰ੍ਹਾਂ ਮੱਥਾ ਟੇਕ ਦਿੱਤਾ। ਤੇ ਜਦ ਗੁਰੂ ਜੀ ਨੇ ਪੰਜ ਮੋਹਰਾਂ ਦੇਖੀਆਂ ਤਾਂ ਗੁਰੂ ਜੀ ਨੇ ਕਿਹਾ, ਭਾਈ, ਤੂੰ ਕੁਛ ਕਿਹਾ ਕੁਛ ਸੀ ਤੇ ਕੀਤਾ ਕੁਛ ਹੈ। ਤੂੰ 500 ਮੋਹਰਾਂ ਸੁੱਖ ਕੇ ਹੁਣ ਪੰਜ ਹੀ ਮੋਹਰਾਂ ਦੇ ਰਿਹਾ ਹੈ। ਤੇ ਉਸੀ ਟਾਈਮ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਲੱਗ ਗਿਆ ਕਿ ਸੱਚਾ ਗੁਰੂ ਇਹ ਹਨ ਤੇ ਉਸ ਨੇ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੱਤਾ ਕਿ ਸਾਚਾ ਗੁਰੂ ਲਾਧੋ ਰੇ। ਇਸ ਤਰ੍ਹਾਂ ਵਿਆਕੁਲ ਵਿਆਕੁਲ ਹੋਇਆ ਸਾਰੇ ਸ਼ਹਿਰ ਵਿੱਚ ਦੌੜਾ ਫਿਰਦਾ ਔਰ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ ਕਹਿ ਰਿਹਾ ਹੈ। ਤਾਂ ਉਸ ਤੋਂ ਬਾਅਦ ਦਿੱਲੀਓਂ ਜੋ ਨਾਲ ਸੰਗਤ ਆਈ ਹੋਈ ਸੀ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਹਾ ਕਿ ਭਾਈ, 500 ਮੋਹਰ ਤੇ ਦਸਵੰਧ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ। ਤੋ ਜੋ ਦਿੱਲੀਓਂ ਸੰਗਤ ਆਈ ਹੋਈ ਸੀ, ਉਹਨਾਂ ਨੇ ਨਾਰੀਅਲ ਤੇ ਕੁਝ ਪੈਸੇ ਰੱਖ ਕੇ ਗੁਰੂ ਸਾਹਿਬ ਜੀ ਨੂੰ ਤਿਲਕ ਲਗਾ ਕੇ ਗੁਰਗੱਦੀ ਤੇ ਬਿਠਾ ਦਿੱਤਾ। ਇਸ ਤੋਂ ਬਾਅਦ ਧੀਰ ਮੱਲ ਨੇ ਗੁਰੂ ਜੀ ਨੂੰ ਗੁਰੂ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਸ਼ੀਂਹੇ ਤੋਂ ਗੁਰੂ ਜੀ ਉੱਪਰ ਗੋਲੀ ਵੀ ਚਲਵਾਈ, ਜੋ ਕਿ ਗੁਰੂ ਜੀ ਦੀ ਦਸਤਾਰ ਨੂੰ ਖਹਿ ਕੇ ਲੰਘ ਗਈ ਤੇ ਕੋਈ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਇਹ ਗੱਲ ਦਾ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਪਤਾ ਲੱਗਾ ਤੇ ਉਹ ਧੀਰਮਲ ਬਾਕੀ ਦਾ ਸਮਾਨ ਗੁਰੂ ਸਾਹਿਬ ਜੀ ਕੋਲੋਂ ਲੁੱਟ ਕੇ ਲੈ ਗਿਆ। ਇਸ ਗੱਲ ਦਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਪਤਾ ਲੱਗਾ ਕਿ ਧੀਰਮਲ ਗੁਰੂ ਜੀ ਪਾਸੋਂ ਸਾਰਾ ਸਮਾਨ ਤੇ ਮੋਹਰਾਂ ਲੁੱਟ ਕੇ ਲੈ ਗਿਆ ਹੈ, ਤਾਂ ਮੱਖਣ ਸ਼ਾਹ ਲੁਬਾਣਾ ਜੀ ਨੇ ਸਾਰੇ ਦਾ ਸਾਰਾ ਸਮਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵਾਪਸ ਲਿਆ ਕੇ ਗੁਰੂ ਸਾਹਿਬ ਜੀ ਦੇ ਹਵਾਲੇ ਕੀਤੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਇਹ ਸਾਰੇ ਦਾ ਸਮਾਨ ਭਾਈ ਉਹਨਾਂ ਨੂੰ ਵਾਪਸ ਕਰ ਦਿਓ। ਤਾਂ ਸਿੱਖਾਂ ਨੇ ਸਮਾਨ ਤਾਂ ਵਾਪਸ ਕਰ ਦਿੱਤਾ, ਪਰ ਮਹਾਰਾਜ ਦੀ ਬੀੜ ਨਹੀਂ ਦਿੱਤੀ। ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਇਹ ਬੀੜ ਵੀ ਵਾਪਸ ਕਰ ਦੇਣੀ ਸੀ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ, ਬੀੜ ਤਾਂ ਆਪਣੀ ਹੈ, ਆਪਾਂ ਆਪਣੇ ਕੋਲ ਰੱਖਾਂਗੇ। ਤਾਂ ਗੁਰੂ ਜੀ ਨੇ ਕਿਹਾ, ਨਹੀਂ ਭਾਈ, ਇਹ ਬੀੜ ਅਸੀਂ ਹੁਣ ਬਿਆਸ ਜੀ ਨੂੰ ਅਮਾਨਤ ਦੇ ਤੌਰ ਤੇ ਸੌਂਪ ਦਿੰਦੇ ਹਾਂ। ਤਾਂ ਉਹ ਬੀੜ ਬਿਆਸ ਨੂੰ ਸੌਂਪ ਦਿੱਤੀ ਗਈ। ਉਸ ਤੋਂ ਉਪਰੰਤ ਧੀਰਮਲ ਉਹ ਬੀੜ ਨੂੰ ਵਾਪਸ ਲੈ ਗਿਆ, ਜੋ ਬੀੜ ਦੇ ਪੱਤਰੇ ਅੱਜ ਵੀ ਸਲਾਬੇ ਹੋਏ ਹਨ। ਇਸ ਤੋਂ ਬਾਅਦ ਇਸ ਤਰ੍ਹਾਂ ਬਾਬਾ ਬਕਾਲਾ ਜੀ ਦਾ ਇਤਿਹਾਸ ਹੈ। ਸੋ ਇਸ ਤਰ੍ਹਾਂ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੀ ਖੋਜ ਕੀਤੀ ਗਈ, ਜਿਸ ਨੂੰ ਅੱਜ ਕੱਲ੍ਹ ਬਾਬਾ ਬਕਾਲਾ ਸਾਹਿਬ ਜੀ ਦੇ ਨਾਂ ਤੇ ਆਖਿਆ ਜਾਂਦਾ ਹੈ। ਸੋ ਇਹ ਹੈ ਇਤਿਹਾਸ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਤੇ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।